ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਤਾਵਰਨ ਪ੍ਰੇਮੀ ਸਾਥੀਆਂ ਲਈ ਅੱਜ ਬਹੁਤ ਖੁਸ਼ੀ ਦੀ ਖਬਰ ਆ ਕਿ ਅੱਜ ਸਾਡੇ ਸਤਿਕਾਰਯੋਗ ਅੰਕਲ ਸਰਦਾਰ ਅਮਰੀਕ ਸਿੰਘ ਹੋਣਾ ਜੀ ਦੀ ਸੰਤਾਲੀਵੀਂ ਵਿਆਹ ਵਰ੍ਹੇਗੰਢ ਆ, ਮੈਰਿਜ ਐਨਵਰਸਰੀ ਆ, ਤੇ ਅੱਜ ਇਸੇ ਖੁਸ਼ੀ ਦੇ ਵਿੱਚ ਉਹਨਾਂ ਵੱਲੋਂ ਆਪਣੇ ਜਨਤਾ ਆਟੋਮੋਬਾਈਲ ਦੇ ਉੱਪਰ ਗ੍ਰੀਨ ਪੰਜਾਬ ਮਿਸ਼ਨ ਟੀਮ ਦੇ ਸਹਿਯੋਗ ਦੇ ਨਾਲ ਜਿਹੜਾ ਬੂਟਿਆਂ ਦਾ, ਵਿਰਾਸਤੀ ਰੁੱਖਾਂ ਦਾ ਲੰਗਰ ਲਗਾਇਆ ਗਿਆ ਹੈ। ਸੋ ਅ, ਜਿਨ੍ਹਾਂ ਵੀ ਵੀਰਾਂ ਨੂੰ ਵਿਰਾਸਤੀ ਰੁੱਖ ਚਾਹੀਦੇ ਹੋਣ, ਉਹ ਆ ਕੇ ਇਸ ਵਕਤ ਜਨਤਾ ਆਟੋ ਮੋਬਾਈਲਸ ਤੇ ਆ ਕੇ ਹਰੀ ਸਿੰਘ ਚੌਂਕ ਆ ਜਿਹੜਾ, ਉੱਥੋਂ ਆ ਕੇ ਬੂਟੇ ਪ੍ਰਾਪਤ ਤੁਸੀਂ ਕਰ ਸਕਦੇ ਹੋ। ਤੇ ਹੋਰ ਕੋਈ ਵੀ ਵੀਰ ਭਰਾ ਆਪਣੀਆਂ ਖੁਸ਼ੀਆਂ ਦੇ ਵਿੱਚ ਰੁੱਖਾਂ ਨੂੰ ਸ਼ਰੀਕ ਕਰਨਾ ਚਾਹੁੰਦਾ ਹੋਵੇ ਤਾਂ ਗ੍ਰੀਨ ਪੰਜਾਬ ਮਿਸ਼ਨ ਟੀਮ ਦੇ ਨਾਲ ਦਿੱਤੇ ਗਏ ਨੰਬਰਾਂ ਦੇ ਉੱਪਰ ਸੰਪਰਕ ਕਰੋ ਤਾਂ ਕਿ ਆਪਾਂ ਆਪਣੀ ਧਰਤੀ ਮਾਂ ਦੀ ਸੇਵਾ ਕਰ ਸਕੀਏ ਔਰ ਪੌਣ ਪਾਣੀ ਨੂੰ ਸ਼ੁੱਧ ਕਰ ਸਕੀਏ। ਸੋ ਇਸ ਅ, ਮੌਕੇ ਦੇ ਉੱਤੇ ਸਾਡੇ ਨਾਲ ਹਰਨਰੈਣ ਸਿੰਘ ਜੀ ਮੱਲੇਆਣਾ ਸਾਹਿਬ, ਕੀ ਕਹੋਗੇ ਜੀ ਅੱਜ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਰਦਾਰ ਅਮਰੀਕ ਸਿੰਘ ਵੱਲੋਂ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਵਾਤਾਵਰਨ ਬਚਾਉਣ ਦਾ। ਅੱਜ ਦੇ ਸਮੇਂ ਜਿਹੜੇ ਪੰਜਾਬ ਦੇ ਪਾਣੀ ਆ ਡੂੰਘੇ ਹੁੰਦੇ ਜਾ ਰਹੇ ਆ, ਆਬਾਦੀ ਬਹੁਤ ਵਧ ਗਈ, ਵਹੀਕਲ ਦੀ ਗਿਣਤੀ ਬਹੁਤ ਵਧ ਗਈ, ਵਾਤਾਵਰਨ ਸਾਡਾ ਪ੍ਰਦੂਸ਼ਿਤ ਆ। ਵਾਤਾਵਰਨ ਨੂੰ ਸਾਫ਼ ਕਰਨ ਲਈ ਰੁੱਖ ਬਹੁਤ ਜ਼ਰੂਰੀ ਆ। ਸਾਡੀ ਧਰਤੀ ਦੇ ਤੇਤੀ ਪਰਸੈਂਟ ਹਿੱਸਾ ਵਾ ਰੁੱਖਾਂ ਨਾਲ ਢਕਿਆ ਹੋਣਾ ਚਾਹੀਦਾ। ਉਹ ਲਈ ਬਹੁਤ ਸਾਰਾ ਉਪਰਾਲਾ, ਮੈਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਕਲ ਜੀ, ਕੀ ਕਹੋਗੇ? ਹਾਂਜੀ ਦਮਨ ਵੀਰੇ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਇੱਕ ਬਹੁਤ ਹੀ ਵਧੀਆ ਮਿਸ਼ਨ ਸਤਪਾਲ ਭਾਜੀ ਤੇ ਹਰਨਾਰਾਇਣ ਵੱਲੋਂ ਲਾਇਆ ਗਿਆ ਹੈ। ਇਹਨਾਂ ਨੇ ਕਈ ਵਾਰੀ ਸਾਨੂੰ ਇਹਦੇ ਬਾਰੇ ਪ੍ਰੇਰਣਾ ਦਿੱਤੀ। ਅੱਜ ਇਹਨਾਂ ਦੀ ਪ੍ਰੇਰਣਾ ਸਦਕਾ ਇੱਕ ਨਵੀਂ ਮੁਹਿੰਮ ਸ਼ੁਰੂ ਕਰਨ ਜਾ ਰਹੇ ਹਾਂ, ਹਰ ਐਨੀਵਰਸਰੀ, ਬਰਥਡੇ ਗ੍ਰੀਨ ਮਿਸ਼ਨ ਪੰਜਾਬ ਦੇ ਨਾਲ, ਕਿਉਂਕਿ ਮੈਂ ਚਾਹੁੰਦਾ ਵਾਂ, ਆਪਾਂ ਲੰਗਰ ਤਾਂ ਬਹੁਤ ਲਾ ਦਿੰਦੇ ਆ, ਜਿੰਨੇ ਵੀ ਲੰਗਰ ਲਾਉਂਦੇ ਆ ਸਾਰੇ ਮੁਬਾਰਕ ਨੇ, ਅਸੀਂ ਨਿੰਦਦੇ ਕਿਸੇ ਨੂੰ ਨਹੀਂ, ਬਟ ਜਿਹੜਾ ਇਹ ਸਤਪਾਲ ਭਾਜੀ ਤੇ ਮਾਸਟਰ ਜੀ ਨੇ ਇਹ ਲੰਗਰ ਲਾਇਆ ਨਾ, ਮੈਂ ਕਹਿੰਦਾ ਹਰ ਐਨੀਵਰਸਰੀ, ਬਰਥਡੇ ਅਸੀਂ ਇਹਨਾਂ ਨਾਲ ਮਨਾਈਏ, ਆਪਣੇ ਘਰ ਬਾਹਰ ਦੁਕਾਨ ਦੇ ਬਾਹਰ ਸਟਾਲ ਲਾਈਏ ਤੇ ਪਲਾਂਟਸ ਦੀ ਹੀ ਡਿਸਟ੍ਰੀਬਿਊਸ਼ਨ ਕਰੀਏ, ਧਰਤੀ ਮਾਂ ਦੀ ਪੁਕਾਰ ਸੁਣੀਏ, ਆਪਣਾ ਰਿਣ ਉਤਾਰੀਏ ਤੇ ਇਸ ਪੰਜਾਬ ਨੂੰ ਰੰਗਲਾ ਹਰਾ ਭਰਾ ਪੰਜਾਬ ਬਣਾਈਏ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅ, ਜਿਨ੍ਹਾਂ ਨੂੰ ਵੀਰ ਜੀ ਹੋਣਾ ਦੀ ਇਹ ਸੋਚ ਗ੍ਰੀਨ ਪੰਜਾਬ ਮਿਸ਼ਨ ਟੀਮ ਦੇ ਨਾਲ ਆਪਣਾ ਬਰਥਡੇ ਜਾਂ ਐਨੀਵਰਸਰੀ, ਵਿਆਹ ਵਰ੍ਹੇਗੰਢ ਮਨਾਉਣੀ ਚਾਹੁੰਦੇ ਹੋ ਤਾਂ ਜ਼ਰੂਰ ਇਸ ਵੀਡੀਓ ਨੂੰ ਸ਼ੇਅਰ ਕਰਕੇ ਦਿੱਤੇ ਨੰਬਰਾਂ ਨੂੰ ਸੰਪਰਕ ਕਰਕੇ ਆਪਣੀ ਦੁਕਾਨ ਦੇ ਉੱਤੇ, ਆਪਣੇ ਘਰ ਦੇ ਅੱਗੇ ਇਸੇ ਤਰ੍ਹਾਂ ਤੁਸੀਂ ਲੰਗਰ ਲਗਾ ਸਕਦੇ ਹੋ ਆਕਸੀਜਨ ਦੇ। ਧੰਨਵਾਦ ਤੁਹਾਡਾ ਸਾਰਿਆਂ ਦਾ, ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਸਾਨੂੰ ਸਬਸਕ੍ਰਾਈਬ ਕਰ ਲਓ, ਫੋਲੋ ਤਾਂ ਕਰ ਹੀ ਲਵੋ।